ਪਿੰਡ ਪੰਡੋਰੀ ਕੱਦ ਵਿਖੇ ਸ਼ੁਕਰਾਨਾ ਟੀਮ ਆਦਮਪੁਰ ਵੱਲੋਂ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਅਤੇ ਇਲਾਕੇ ਦੇ ਸਹਿਯੋਗ ਸ਼ੁਕਰਾਨਾ ਟੀਮ ਆਦਮਪੁਰ ਵੱਲੋਂ ਹੜ੍ਹ ਪੀੜਤਾਂ ਤੇ ਲੋੜਵੰਦਾਂ ਲਈ ਮੁਫਤ ਮੈਡੀਕਲ ਕੈਂਪ ਸਰਪੰਚ ਅੰਮ੍ਰਿਤਪਾਲ ਸਿੰਘ ਪੰਡੋਰੀ ਕੱਦ ਲਗਾਇਆ ਗਿਆ। ਇਸ ਮੌਕੇ ਟੀਮ ਦੇ ਮੈਂਬਰ ਸਤਿੰਦਰ ਸਿੰਘ ਰਾਜਾ ਆਦਮਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੁਫਤ ਮੈਡੀਕਲ ਕੈਂਪ ਆਰੰਭ ਕਰਨ ਅਤੇ ਸਮਾਪਤੀ ਕਰਨ ਤੋਂ ਪਹਿਲਾਂ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਸੇਵਾਦਾਰ ਸਤਿੰਦਰ ਸਿੰਘ ਰਾਜਾ ਆਦਮਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਡਾਕਟਰ ਗੁਰਵਿੰਦਰ ਬਾਸਲ, ਹਰਪ੍ਰੀਤ ਕੌਰ, ਪੂਜਾ ਭਾਟੀਆ, ਨਿਧੀ ਪੂਜਾ, ਢਿੱਲੋਂ, ਓਮਾ, ਡਾਕਟਰ ਮੀਨਾਕਸ਼ੀ, ਡਾਕਟਰ ਉਦੇ, ਗੌਤਮ, ਲਲਿਤ ਅੰਬੇਦਕਰੀ, ਕਰਨ ਸਾਹਿਬ ਸਿੰਘ, ਸਮੀਖਸ਼ਾ, ਸੰਗਤ, ਸਮਨੀਤ ਕੌਰ, ਰਜਿੰਦਰ ਕੌਰ, ਮਨਪ੍ਰੀਤ ਸਿੰਘ ਆਦਿ ਡਾਕਟਰਾਂ ਦੀ ਟੀਮ ਨੇ ਛੇ ਸੌ ਸੌ ਕਰੀਬ ਮਰੀਜ਼ਾਂ ਦੀ ਜਾਂਚ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਸਰਪੰਚ ਅੰਮ੍ਰਿਤਪਾਲ ਸਿੰਘ ਪੰਡੋਰੀ ਕੱਦ ਨੇ ਸ਼ੁਕਰਾਨਾ ਟੀਮ ਆਦਮਪੁਰ ਦਾ ਮੁਫਤ ਮੈਡੀਕਲ ਕੈਂਪ ਲਗਾਉਣ ਤੇ ਧੰਨਵਾਦ ਕੀਤਾ। ਇਸ ਮੌਕੇ ਸਰਪੰਚ ਅੰਮ੍ਰਿਤਪਾਲ ਸਿੰਘ ਪੰਡੋਰੀ ਕੱਦ, ਨੰਬਰਦਾਰ ਸੁਖਵਿੰਦਰ ਸਿੰਘ, ਇੰਦਰਜੀਤ ਸਿੰਘ ਮਾਂਡਲਾ ਪੰਚ, ਸਮਿਤਰੀ ਦੇਵੀ ਪੰਚ, ਮਨਜੀਤ ਸਿੰਘ ਪੰਚ, ਮਨਜੀਤ ਕੌਰ ਪੰਚ, ਜਸਵਿੰਦਰ ਸਿੰਘ ਸਾਬਕਾ ਸਰਪੰਚ, ਰਾਣੀ ਡਿਪੂ ਹੋਲਡਰ, ਸੁਰਜੀਤ ਸਿੰਘ ਸੋਨੂ, ਲਵ ਕੁਮਾਰ ਮੁਖਲਿਆਣਾ, ਰਵਿੰਦਰ ਕੁਮਾਰ ਮੁਖਲਿਆਣਾ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਇਸ ਵਕਤ ਹੜ੍ਹਾਂ ਦੀ ਸਥਿਤੀ ਕਰ ਬੜੀ ਕਰਕੇ ਜਿਹੜੀ ਆ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਸਾਡੇ ਜਿਹੜੇ ਪੰਜਾਬੀ ਪੂਰੇ ਸੰਸਾਰ 'ਚ ਵੱਸਦੇ ਆ, ਉਹਨਾਂ ਨੇ ਕਦੀ ਵੀ ਹਾਰ ਨਾ ਹਾਰਿਆ ਨਾ ਹਾਰਨ ਦਿੱਤਾ। ਤੇ ਅੱਜ ਤੁਸੀਂ ਜਾ ਕੇ ਦੇਖੋ ਕਿ ਕਿਸ ਤਰ੍ਹਾਂ ਸੇਵਾ ਹੋ ਰਹੀ ਹੈ। ਤੇ ਅਸੀਂ ਵੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ ਸ਼ੁਕਰਾਨਾ ਟੀਮ ਆਦਮਪੁਰ ਵੱਲੋਂ। ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਨਾਲ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਮਾਲਕ ਨੇ ਸਾਡੀ ਇਹ ਸੇਵਾ ਦੀ ਡਿਊਟੀ ਲਾਈ ਆ ਤੇ ਅਸੀਂ ਉਹਦੀ ਕਿਰਪਾ ਦੇ ਨਾਲ ਅਸੀਂ ਮੈਡੀਕਲ ਕੈਂਪ ਲਾ ਰਹੇ ਹਾਂ। ਅਸੀਂ ਬਾਕੀ ਵੀ ਜਗ੍ਹਾ ਤੇ ਜਾ ਕੇ ਗਏ ਹਾਂ, ਜਿੰਨੇ ਕੁ ਜੋਗੇ ਹੈਗੇ ਆ ਸਾਡੀ ਸ਼ੁਕਰਾਨਾ ਟੀਮ ਅਸੀਂ ਕਰ ਰਹੇ ਹਾਂ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੇਵਾ ਕਰਨ ਦਾ ਸਾਨੂੰ ਬਲ ਬਖਸ਼ੇ।
ਅ, ਮੈਂ ਅੰਮ੍ਰਿਤਪਾਲ, ਸਰਪੰਚ ਪੰਡੋਰੀ ਕੱਦ। ਅੱਜ ਸਾਡੇ ਨਗਰ ਵਿਖੇ ਸ਼ੁਕਰਾਨਾ ਟੀਮ ਆਦਮਪੁਰ ਵੱਲੋਂ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਛੇ ਸੌ ਤੋਂ ਵੱਧ ਮਰੀਜ਼ਾਂ ਨੇ ਆ ਕੇ ਇਸ ਮੈਡੀਕਲ ਦਾ ਲਾਭ ਉਠਾਇਆ। ਇਸ ਵਿੱਚ ਛੇ ਸੌ ਤੋਂ ਵੱਧ ਮਰੀਜ਼ਾਂ ਨੂੰ ਮੈਡੀਕਲ ਕੈਂਪ ਵਾਲੀ ਸੰਸਥਾ ਵੱਲੋਂ ਲੰਗਰ ਵੀ ਛਕਾਇਆ ਗਿਆ। ਅਸੀਂ ਸਮੁੱਚੀ ਪੰਚਾਇਤ ਵੱਲੋਂ ਮੈਡੀਕਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਆਦਮਪੁਰ ਤੋਂ ਤੁਹਾਡੀ ਸੇਵਾ ਲਈ ਅਸੀਂ ਹਾਜ਼ਰ ਹੋਏ ਹਾਂ। ਸੋ ਪਲੀਜ਼ ਸਾਡਾ ਪੂਰੀ ਤਰ੍ਹਾਂ ਸਹਿਯੋਗ ਦਿਓ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹੀ ਆਏ ਹਾਂ, ਕਿਉਂਕਿ ਇਸ ਵਕਤ ਜੋ ਹੜ੍ਹਾਂ ਦੀ ਮਾਰ ਪਈ ਆ ਪੂਰੇ ਆਪਾਂ ਨੂੰ ਪੰਜਾਬ ਭਰ ਨੂੰ, ਪੰਜਾਬ ਦਾ ਇੱਕ ਇਹੋ ਜਿਹਾ ਸਾਡਾ ਸੂਬਾ ਜਿੱਥੇ ਕਿ ਪੂਰਾ ਪਾਣੀ ਦੀ ਮਾਰ ਹੇਠ ਆਇਆ, ਬਹੁਤ ਸਾਰੇ ਸਮਾਜ ਸੇਵੀ ਜਿੱਥੇ ਸੇਵਾ ਕਰ ਰਹੇ ਆ, ਉੱਥੇ ਸਾਡੀ ਸ਼ੁਕਰਾਨਾ ਦੀ ਟੀਮ ਜਿਹੜੀ ਆ, ਜਿੰਨੀ ਸੇਵਾ ਪਰਮਾਤਮਾ ਵੱਲੋਂ, ਬਾਬਾ ਜੀ ਵੱਲੋਂ ਸਾਡੀ ਲੱਗੀ ਆ, ਉਨੀ ਸੇਵਾ ਅਸੀਂ ਕਰ ਰਹੇ ਆ ਪਿੰਡਾਂ ਪਿੰਡਾਂ ਵਿੱਚ ਜਾ ਕੇ। ਸੋ ਸਹਿਯੋਗ ਦਿਓ ਸਾਡਾ ਪੂਰਾ ਜੇ ਅਸੀਂ ਤੁਹਾਡੀ ਸੇਵਾ ਲਈ ਹਾਜ਼ਰ ਹੋਏ ਆ।
ਇੱਕ ਸ਼ਾਮ ਪਿਲਾਣਾ ਇਹਨੂੰ।